ਇਹਨੇ ਗੱਲ ਕੀਤੀ ਕਿ ਜੇਕਰ ਆਪਣੀ ਧੀ ਦਾ ਰਿਸ਼ਤਾ ਮੈਂ ਤੇਰੇ ਵੱਲ ਕਰ ਦਿਆਂ ਫੇਰ? ਉਹ ਕਹਿੰਦਾ ਮੈਨੂੰ ਦਿੱਕਤ ਤੇ ਕੋਈ ਨਹੀਂ ਹੈ। ਕਹਿੰਦਾ ਪਰ ਇੱਕ ਗੱਲ ਹੈ ਕਿ ਤੈਨੂੰ ਆਪਣਾ ਧਰਮ ਜਿਹੜਾ ਕਨਵਰਟ ਕਰਨਾ ਪਏਗਾ। ਤੇ ਇਹਨੇ ਕਹਿਣ ਲੱਗੇ ਕਿ ਇਤਿਹਾਸ ਦੇ ਪੰਨੇ ਜ਼ਿਕਰ ਕਰਦੇ ਕਿ ਇਹਨੇ ਮੌਲਵੀ ਨੇ, ਇਹ ਕਾਜੀ ਨੇ ਕੁਝ ਕੁ ਸ਼ਬਦ ਜਿਹੜੇ ਨੇ ਉਹ ਸਿੱਖ ਕੌਮ ਦੇ ਪ੍ਰਥਾਏ ਬੜੇ ਗਲਤ ਬੋਲੇ, ਤੇ ਦੁੱਖ ਤੇ ਲੱਗਦਾ ਹੀ ਹੈ ਨਾ ਜੀ। ਭਾਈ ਸ਼ਹਿਬਾਜ਼ ਸਿੰਘ ਕਹਿਣ ਲੱਗੇ, ਮੌਲਵੀ ਜੀ, ਇਹ ਗੁਰੂ ਨਾਨਕ ਦਾ ਘਰ ਇੱਕ ਐਸਾ ਘਰ ਹੈ ਜਿਹੜਾ ਸਾਰੇ ਧਰਮਾਂ ਨੂੰ ਜਿਹੜਾ ਹੈ ਬਰਾਬਰ ਦਾ ਸਤਿਕਾਰ ਦਿੰਦਾ ਹੈ। ਮੇਰੇ ਸਾਹਿਬਾਂ ਦੀ ਬਾਣੀ ਤੇ ਇਹ ਗੱਲ ਦੀ ਬਖਸ਼ਿਸ਼ ਕਰਨ ਲੱਗੀ ਨਾ ਕਿ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਤੁਸੀਂ ਭਾਵੇਂ ਇਹ ਬੰਦਿਆਂ ਦੇ ਵਿੱਚ, ਧਰਮਾਂ ਦੇ ਵਿੱਚ, ਮਜ਼ਹਬਾਂ ਦੇ ਵਿੱਚ ਵੰਡ ਪਾ ਕੇ ਲੋਕਾਂ ਨੂੰ ਸਾਹਮਣੇ ਰੱਖ ਕੇ ਪੇਸ਼ਕਸ਼ ਕਰੀ ਜਾਓ, ਪਰ ਇਹ ਗੁਰੂ ਕੀ ਬਾਣੀ ਜਿਹੜੀ ਸਾਰਿਆਂ ਨੂੰ ਇੱਕ ਪਰਮਾਤਮਾ ਅਕਾਲ ਪੁਰਖ ਦਾ ਰੂਪ ਮੰਨਦੀ ਹੈ। ਕਹਿੰਦਾ ਪਰ ਜਿਹੜੇ ਸ਼ਬਦ ਤੁਸੀਂ ਬੋਲੇ ਨੇ ਸਾਡੇ ਪੈਗੰਬਰਾਂ ਬਾਰੇ, ਸਾਡੇ ਧਰਮ ਦੇ ਗੁਰੂਆਂ ਬਾਰੇ, ਸਿੱਖਾਂ ਬਾਰੇ, ਤੇ ਜੇਕਰ ਇਹੀ ਸ਼ਬਦ ਮੈਂ ਬੋਲਾਂ ਤੁਹਾਨੂੰ ਦੁੱਖ ਨਾ ਲੱਗੇਗਾ? ਸੁਭਾਵਿਕ ਗੱਲ ਕੀਤੀ। ਹੁਣ ਕਾਜੀ ਨੂੰ ਇਸ ਗੱਲ ਦਾ ਦੁੱਖ ਬੜਾ ਲੱਗਿਆ। ਇਹੀ ਘਟਨਾ ਜਿਹੜੀ ਹੈ ਪਹਿਲਾਂ ਵਾਪਰੀ ਸੀ ਗੁਰੂ ਅਰਜਨ ਦੇਵ ਮਹਾਰਾਜ ਗੁਰਦੇਵ ਦੀ ਸ਼ਹਾਦਤ ਵੇਲੇ। ਚੰਦੂ ਆਪਣੀ ਧੀ ਦਾ ਰਿਸ਼ਤਾ ਕਰਨਾ ਚਾਹੁੰਦਾ ਸੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਵੱਲ। ਜਦੋਂ ਰਿਸ਼ਤਾ ਹੋਇਆ ਨਾ, ਕਹਿਣ ਲੱਗੇ ਰਿਸ਼ਤੇ ਦੀ ਗੱਲ ਕੀਤੀ ਗਈ, ਕਿਸੇ ਨੇ ਆ ਕੇ ਗੱਲ ਕੀਤੀ, ਇਹ ਬੜਾ ਹੰਕਾਰਿਆ ਹੋਇਆ ਸੀ। ਇਹ ਕਹਿਣ ਲੱਗਾ, ਕਹਿੰਦਾ ਹੁਣ ਚੁਬਾਰਿਆਂ ਦੀਆਂ ਇੱਟਾਂ ਜਿਹੜੀਆਂ ਨੇ ਕਦੇ ਮੋਰੀਆਂ ਨੂੰ ਨਹੀਂ ਲੱਗਦੀਆਂ, ਕਿ ਮੋਰੀ 'ਚ ਥਾਂ ਹੋਏ ਤੇ ਚੁਬਾਰੇ ਦੀ ਇੱਟ ਪੱਟ ਕੇ ਕੋਈ ਮੋਰੀ ਨੂੰ ਜਾ ਕੇ ਲਾਏ। ਜਦੋਂ ਇਸ ਗੱਲ ਦਾ ਮੈਸੇਜ ਜਿਹੜਾ ਪੰਜਵੇਂ ਗੁਰਦੇਵ ਤੱਕ ਦਿੱਤਾ ਗਿਆ ਨਾ ਕਿ ਚੰਦੂ ਤੇ ਹੰਕਾਰੀਆਂ ਗੱਲਾਂ ਕਰ ਰਿਹਾ ਜੀ, ਹੁਣ ਇਹਨੂੰ ਆਪਣੀ ਜਿਹੜੀ ਸੀ, ਇਹਨੂੰ ਇਸ ਗੱਲ ਦਾ ਬੜਾ ਅੰਦਰ ਜ਼ਹਿਰ ਭਰਿਆ ਸੀ ਕਿ ਮੇਰੇ ਜਿਹੜਾ ਰਿਸ਼ਤਾ ਨਾ ਕਰ ਦਿੱਤੀ ਕਿ ਪੰਜਵੇਂ ਗੁਰਦੇਵ ਕਹਿੰਦੇ ਮੈਂ ਰਿਸ਼ਤਾ ਨਹੀਂ ਕਰਾਂਗਾ, ਹੰਕਾਰੀਆਂ ਗੱਲਾਂ ਕਰ ਰਹੇ। ਚੰਦੂ ਦੀਆਂ ਸਾਜ਼ਿਸ਼ਾਂ, ਪ੍ਰਿਥੀ ਚੰਦ ਦੀਆਂ ਸਾਜ਼ਿਸ਼ਾਂ, ਅਮੀਰ ਖੁਸਰੋ ਦੀ ਬਗਾਵਤ, ਇਹਨੇ ਸਾਰੇ ਘਟਨਾਕ੍ਰਮ ਨੂੰ ਸਿਰਜ ਕੇ 1606 ਦੇ ਵਿੱਚ ਪੰਚਮ ਗੁਰਦੇਵ ਦੀ ਸ਼ਹਾਦਤ ਕਰਵਾਈ ਹੈ। ਹੁਣ ਵੀ ਇਹੀ ਘਟਨਾ ਵਾਪਰੀ। ਕਾਜੀ ਜਿਹੜਾ ਸੀ ਜ਼ਕਰੀਆ ਖਾਨ ਦਾ ਖਾਸ ਸੀ, ਇਹਨੇ ਜਾ ਕੇ ਜ਼ਕਰੀਆ ਖਾਨ ਨੂੰ ਬੇਨਤੀ ਕੀਤੀ, ਕਹਿੰਦਾ ਜਿਹੜਾ ਸ਼ਹਿਬਾਜ਼ ਸਿੰਘ ਹੈ ਨਾ, ਇਹਨੇ ਸਾਡੇ ਧਰਮ ਦੇ ਪੈਗੰਬਰਾਂ ਬਾਰੇ ਬੜੇ ਮਾੜੇ ਸ਼ਬਦ ਬੋਲੇ ਨੇ, ਮੈਂ ਦੱਸ ਨਹੀਂ ਸਕਦਾ। ਫਿਰ ਗ੍ਰਿਫਤਾਰ ਕੀਤਾ ਗਿਆ ਸੀ ਭਾਈ ਮਹਿਤਾਬ ਸਿੰਘ ਨੂੰ ਉਦੋਂ ਗ੍ਰਿਫਤਾਰ ਕੀਤਾ ਗਿਆ ਸੀ, ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ। ਯਹੀਆ ਖਾਨ ਦਾ ਸਮਾਂ ਆਇਆ, ਜਦੋਂ ਸਿੱਖਾਂ ਦੀ ਇਹ ਬਗਾਵਤ ਵੇਖੀ, ਸਿੱਖਾਂ ਦੀ ਇਹ ਕਮਿਊਨਿਟੀ ਨੂੰ ਦੇਖਿਆ, ਇਹਨੇ ਕੈਦ ਵਿੱਚੋਂ ਬਾਹਰ ਕੱਢਿਆ ਭਾਈ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਨੂੰ। ਹੁਕਮ ਜਾਰੀ ਹੋਇਆ ਕਿ ਇਹਨਾਂ ਨੂੰ ਚਰਖੜੀ ਦੇ ਉੱਤੇ ਚਾੜ੍ਹ ਕੇ ਸ਼ਹੀਦ ਕੀਤਾ ਜਾਏ। ਸ਼ਰਤ ਇਹੀ ਗੱਲ ਦੀ ਰੱਖੀ ਗਈ ਕਿ ਜੇਕਰ ਤਾਂ ਤੁਸੀਂ ਇਹ ਗੱਲ ਨੂੰ ਮੰਨਦੇ ਹੋ, ਧੀ ਦਾ ਰਿਸ਼ਤਾ ਵੀ ਹੋ ਜਾਂਦਾ ਹੈ, ਤੁਹਾਨੂੰ ਰਾਜ ਭਾਗ ਵੀ ਮਿਲੇਗਾ, ਤੇ ਜੇਕਰ ਤੁਸੀਂ ਆਪਣੇ ਧਰਮ ਨੂੰ ਕਨਵਰਟ ਕਰਕੇ ਮੰਨਦੇ ਹੋ, ਤੁਹਾਨੂੰ ਜਾਨ ਬਖਸ਼ ਦਿੱਤੀ ਜਾਏਗੀ। ਤੇ ਭਾਈ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਕਹਿਣ ਲੱਗੇ ਨਾ, ਕਹਿੰਦੇ ਸਾਨੂੰ ਭਾਈ ਸੁੱਖਾ ਸਿੰਘ, ਭਾਈ ਸੁਬੇਗ ਸਿੰਘ ਕਹਿਣ ਲੱਗੇ, ਕਹਿੰਦੇ ਇਹ ਜਿਹੜੀ ਚੀਜ਼ ਹੈ ਨਾ, ਮੈਨੂੰ ਕਲਗੀਧਰ ਪ੍ਰੀਤਮ ਗੁਰਦੇਵ ਨੇ ਆਪਣੇ ਸਾਹਿਬਜ਼ਾਦੇ ਸ਼ਹੀਦ ਕਰਾ ਕੇ ਮੈਨੂੰ ਇਹ ਵਿਰਸੇ 'ਚ ਦਿੱਤੀ ਹੋਈ ਹੈ। ਐ ਦੌਲਤਾਂ ਸ਼ੋਹਰਤਾਂ ਦੇ ਮਗਰ ਲੱਗ ਕੇ ਕਿਤੇ ਆਪਣੇ ਬੱਚਿਆਂ ਨੂੰ ਬਚਾ ਨਾ ਲਈਂ। ਇਹ ਝੂਠੀਆਂ ਸ਼ੋਹਰਤਾਂ ਜਿਹੜੀਆਂ ਨੇ, ਇੱਕ ਦਿਨ ਤੈਨੂੰ ਇਹ ਵੀ ਮਿਲ ਗਈਆਂ, ਮੌਤ ਤੇ ਤੈਨੂੰ ਫਿਰ ਵੀ ਆਏਗੀ। ਚਰਖੀ ਉੱਤੇ ਚਾੜਿਆ ਗਿਆ। ਤੇ ਯਾਦ ਰੱਖਣਾ, ਆਪਣੇ ਮਨ ਦੇ ਅੰਦਰ ਇੱਕ ਇਮੇਜ ਬਣਾਈਏ, ਇਹ ਚਰਖੜੀ ਹੈ ਨਾ, ਉਹਨੂੰ ਇੱਕ ਸੂਇਆਂ ਵਾਂਗ, ਇੱਕ ਚਾਕੂਆਂ ਵਾਂਗ, ਕਿਰਚਾਂ ਵਾਂਗ ਇੱਕ ਹਥਿਆਰ ਲੱਗੇ ਹੋਏ ਨੇ। ਤਾਂ ਜਦੋਂ ਚਰਖੇ ਦੀ ਚੱਲਦੀ ਹੈ, ਚਰਖੇ ਦੇ ਵਿੱਚੋਂ ਨਿਕਲਿਆ ਹੋਇਆ ਸ਼ਬਦ ਚਰਖੜੀ ਹੈ। ਜਦੋਂ ਇਹ ਚੱਲਦੀ ਹੈ, ਭਾਈ ਸੁਬੇਗ ਸਿੰਘ ਤੇ ਮਹਿਤਾਬ ਸਿੰਘ ਨੂੰ ਚਰਖੜੀ ਦੇ ਨਾਲ ਬੰਨ੍ਹ ਕੇ ਘੁਮਾਇਆ ਜਾਂਦਾ, ਇਵੇਂ ਕਿ ਬੋਟੀ ਦੇ ਅੰਦਰ ਜਾ ਕੇ, ਸਰੀਰ ਦੇ ਅੰਦਰ ਜਾ ਕੇ ਉਹ ਚਾਕੂ, ਉਹ ਕਿਰਚ ਖੁੱਭਦੀ ਹੈ। ਜਦੋਂ ਚਰਖੜੀ ਦਾ ਗੇੜਾ ਆਉਂਦਾ, ਇਹ ਬੋਟੀਆਂ ਨੂੰ ਕੱਢ ਕੇ ਬਾਹਰ ਸੁੱਟਦੀ ਹੈ। ਇੱਕ ਤੇ ਹੁੰਦੀ ਹੈ ਮੌਤ ਕਿ ਇੱਕਦਮ ਮੌਤ ਆ ਜਾਣੀ, ਬੇਸ਼ੱਕ ਹੁੰਦੀ ਤੇ ਮੌਤ ਉਹ ਵੀ ਹੈ, ਦੁੱਖ ਤੇ ਉਹਦਾ ਵੀ ਲੱਗਦਾ, ਪਰ ਇੱਕ ਗੱਲ ਹੈ, ਉਹ ਦੁੱਖ ਤਸੀਹਾ ਜਿਹੜਾ ਹੈ, ਦੁੱਖ ਜਿਹੜਾ ਘੱਟ ਦਿੰਦੀ ਹੈ। ਇੱਕ ਹੈ ਤਸੀਹੇ ਦੇ ਕੇ ਜਿਹੜਾ ਹੈ ਸ਼ਹਾਦਤ ਸ਼ਹੀਦ ਕਰਨਾ। ਤਸੀਹੇ ਦਿੱਤੇ ਗਏ ਭਾਈ ਸੁਬੇਗ ਸਿੰਘ ਤੇ ਮਹਿਤਾਬ ਸਿੰਘ ਨੂੰ ਜਿਹੜਾ ਚਰਖੜੀ ਦੇ ਉੱਤੇ ਚਾੜਿਆ ਗਿਆ, ਸਰੀਰ ਜਿਹੜਾ ਹੈ ਪੂਰਾ ਖੂਨ ਦੇ ਨਾਲ ਲੱਥਪੱਥ ਹੋਇਆ, ਬੋਟੀਆਂ ਬਾਹਰ ਆਈਆਂ। ਤੇ ਜਦੋਂ ਚਰਖੜੀ ਨੂੰ ਰੋਕਿਆ ਗਿਆ, ਯਹੀਆ ਖਾਨ ਆਖਦਾ ਹੈ, ਕਹਿੰਦਾ ਸੁਬੇਗ ਸਿੰਘ, ਤੇਰੀ ਜ਼ਿੰਦਗੀ ਅੱਧੀਓਂ ਵੱਧ ਜਿਹੜੀ ਹੈ ਗੁਜ਼ਰ ਚੁੱਕੀ ਹੈ, ਕਿੰਨੇ ਕੁ ਸਾਲ ਹੋਰ ਜਿਹੜਾ ਹੈ ਤੂੰ ਗੁਜ਼ਾਰੇਂਗਾ, ਤੂੰ ਤੇ ਮਰ ਜਾਏਗਾ, ਆਪਣੇ ਪੁੱਤ ਦੀ ਤੂੰ ਜਾਨ ਜਿਹੜੀ ਹੈ ਬਚਾ ਸਕਦਾ ਹੈ, ਤੇ ਤੇਰੇ ਪੁੱਤ ਨੂੰ ਹੁਣੇ ਉਤਾਰ ਕੇ ਮਹਿੰਗੇ ਤੋਂ ਮਹਿੰਗਾ ਇਹਦਾ ਇਲਾਜ ਕਰਾਇਆ ਜਾਏਗਾ, ਤੇਰੇ ਪੁੱਤ ਨੂੰ ਬਚਾ ਲਿਆ ਜਾਏਗਾ। ਤੂੰ ਚਾਹੇ ਤੇ ਆਪਣੇ ਪੁੱਤ ਨੂੰ ਬਚਾ ਸਕਦਾ, ਕਹਿ ਦੇ ਇਹਨੂੰ ਕਿ ਇਸਲਾਮ ਕਬੂਲ ਕਰ ਲੈ, ਜ਼ਿੰਦਗੀ ਤੇ ਬਖਸ਼ ਦਿੱਤੀ ਜਾਏਗੀ। ਪਰ ਉਹ ਮਹਾਨ ਗੁਰਸਿੱਖਾਂ ਨੇ ਸ਼ਹਾਦਤ ਦਾ ਜਾਮ ਪੀ ਲਿਆ, ਆਪਣੇ ਗੁਰੂ ਨੂੰ ਪਿੱਠ ਨਾ ਦਿਖਾਈ, ਚਰਖੜੀਆਂ ਉੱਤੇ ਚੜ੍ਹ ਕੇ ਉਹ ਸਿੱਖ ਸ਼ਹੀਦ ਹੋ ਗਏ। ਪੂਰਨੇ ਪਾ ਕੇ ਗਏ ਸਾਡੇ ਵਾਸਤੇ ਕਿ ਸਿੱਖਾ, ਤੂੰ ਆਪਣੇ ਗੁਰੂ ਤੋਂ ਕਦੇ ਬੇਮੁਖ ਨਾ ਹੋਈ, ਆਪਣੇ ਕੇਸਾਂ ਦੀ ਕਦੇ ਬੇਅਦਬੀ ਨਾ ਕਰੀਂ। ਮਾਫ ਕਰਿਓ, ਅੱਜ ਸਾਡੀ ਬੜੀ ਵੱਡੀ ਤਰਾਸਦੀ ਹੈ, ਇਹ ਸਾਡਾ ਇੱਕ ਟ੍ਰੈਂਡ ਜਿਹਾ ਬਣ ਚੁੱਕਿਆ ਜੀ ਆਹ ਵਾਲਾ। ਪਰ ਕਾਹਦੇ ਟ੍ਰੈਂਡ ਜਿਹੜੇ ਗੁਰੂ ਤੋਂ ਬੇਮੁਖ ਹੋ ਕੇ ਆਪਣੇ ਆਪ ਨੂੰ ਅਸੀਂ ਗੁਰੂ ਵਾਲੇ ਪਾਸੇ ਪਿੱਠ ਦਿਖਾ ਕੇ ਅਸੀਂ ਤੁਰ ਕੇ ਬੈਠ ਗਏ, ਗੁਰੂ ਤੋਂ ਕੋਹਾਂ ਦੂਰ ਹੋ ਕੇ ਬੈਠ ਗਏ। ਸਾਡੇ ਪੁੱਤ, ਸਾਡੇ ਨੌਜਵਾਨ ਵੀਰ ਜਹਾਜ਼ ਦੇ ਵਿੱਚ ਮਗਰੋਂ ਬੈਠਦੇ ਨੇ, ਸਭ ਤੋਂ ਪਹਿਲਾਂ ਕੇਸਾਂ ਨੂੰ ਇੱਕ ਕੈਂਚੀ ਲਵਾ ਕੇ ਕੇਸ ਕਤਲ ਕਰਾਉਂਦੇ ਨੇ। ਅਸੀਂ ਕੇਸ ਕੱਟਦੇ ਨਹੀਂ, ਅਸੀਂ ਕਹਿੰਦੇ ਹਾਂ, ਸਿੱਖਾ ਤੇਰੇ ਕੇਸ ਕਤਲ ਹੋ ਚੁੱਕੇ ਨੇ। ਕਤਲ ਉਹਦੇ ਵਾਸਤੇ ਸ਼ਬਦ ਵਰਤਿਆ ਜਾਂਦਾ ਜਿਹਨੂੰ ਮਾਰਿਆ ਜਾਏ।
ਉਂਗਲੀ ਕੱਟੀ ਜਾਂਦੀ ਹੈ, ਉਂਗਲੀ ਵਾਸਤੇ ਇੱਕ ਸ਼ਬਦ ਵਰਤਿਆ ਕਦੀ ਕਿ ਉਂਗਲੀ ਕਤਲ ਹੋ ਗਈ ਜੀ? ਸਾਡਾ ਪੈਰ ਕੱਟਿਆ ਜਾਂਦਾ ਹੈ, ਸਾਡਾ ਹੱਥ ਕੱਟਿਆ ਜਾਂਦਾ ਹੈ। ਕੌਣ ਐਸਾ ਇਨਸਾਨ ਹੈ ਜਿਹੜਾ ਕਹਿੰਦਾ ਮੇਰੀ ਉਂਗਲੀ ਕਤਲ ਹੋ ਗਈ, ਮੇਰਾ ਹੱਥ ਕਤਲ ਹੋ ਗਿਆ, ਮੇਰਾ ਪੈਰ ਕਤਲ ਹੋ ਗਿਆ? ਇੱਕ ਐਸੀ ਕੌਮ ਹੈ ਜਿਹਦੇ ਕੇਸਾਂ ਦੀ ਕੋਈ ਬੇਅਦਬੀ ਕਰੇ ਤੇ ਉਹ ਆਖਦਾ, ਕਹਿੰਦਾ ਮੇਰੇ ਕੇਸ ਕਤਲ ਹੋ ਚੁੱਕੇ ਨੇ। ਸਾਡੇ ਨੌਜਵਾਨ ਵੀਰ ਜਹਾਜ਼ਾਂ ਦੇ ਮਗਰੋਂ ਬੈਠਦੇ ਨੇ, ਕਾਹਦੀ ਅਸੀਂ ਕਹਿੰਦੇ ਅਸੀਂ ਅਪਡੇਟ ਹੋ ਗਏ ਜੀ। ਗੁਰੂ ਤੋਂ ਅਸੀਂ ਬੇਮੁਖ ਹੋ ਕੇ ਬੈਠ ਗਏ, ਗੁਰੂ ਨੂੰ ਅਸੀਂ ਪਿੱਠਾਂ ਦਿਖਾ ਲਈਆਂ, ਗੁਰੂ ਤੋਂ ਅਸੀਂ ਕੋਹਾਂ ਦੂਰ ਹੋ ਕੇ ਬੈਠ ਗਏ, ਜਹਾਜ਼ਾਂ ਦੇ ਮਗਰੋਂ ਬੈਠਦੇ ਹਾਂ। ਸਭ ਤੋਂ ਪਹਿਲਾਂ ਜਹਾਜ਼ ਦੇ ਏਅਰਪੋਰਟ ਦੇ ਉੱਤੇ ਬੈਠਦੇ ਹਾਂ, ਸਾਰੀ ਫੋਟੋਆਂ ਖਿੱਚ ਕੇ ਸਟੇਟਸਾਂ ਤੇ ਲਗਾ ਦਿੰਦੇ ਕਿ ਅਸੀਂ ਪਤਾ ਨਹੀਂ ਕਿੱਡਾ ਕੁ ਵੱਡਾ ਤੀਰ ਮਾਰ ਲਿਆ ਜੀ ਇਹ ਚੀਜ਼ ਦਾ। ਟੋਪੀਆਂ ਸਿਰ ਦੇ ਉੱਤੇ ਪਾ ਲਈਆਂ। ਜਿੱਥੇ ਅਸੀਂ ਕਹਿੰਦੇ ਹਾਂ ਨਾ ਕਿ ਦੁਨੀਆ 'ਚ ਰਾਜ ਕਰ ਰਹੇ ਹਾਂ ਅਸੀਂ, ਬਾਹਰ ਅਮਰੀਕਾ ਕੈਨੇਡਾ 'ਚ ਜਾ ਕੇ ਸਿਟੀਜ਼ਨ ਹੋ ਗਏ ਜੀ, PR ਲੈ ਲਈਆਂ, ਉੱਥੇ ਸਿਰ ਦੇ ਉੱਤੇ ਦਸਤਾਰਾ ਬੰਨ੍ਹ ਕੇ ਦਿਖਾਈਏ ਕਿ ਅਸੀਂ ਉਸ ਕੌਮ ਦੇ ਵਾਰਸ ਹਾਂ ਜਿਹਨੇ ਸਾਨੂੰ ਇਹ ਤਾਜ ਦਿੱਤੇ ਨੇ। ਸਿੱਖ ਦਸਤਾਰ ਬੰਨ੍ਹਦਾ ਨਹੀਂ, ਦਸਤਾਰ ਸਜਾਉਂਦਾ ਹੈ। ਸਿੱਖ ਦੇ ਕੇਸ ਕੱਟੇ ਨਹੀਂ ਜਾਂਦੇ, ਸਿੱਖ ਦੇ ਕੇਸ ਕਤਲ ਹੁੰਦੇ ਨੇ। ਮੇਰੇ ਨੌਜਵਾਨ ਵੀਰੋ, ਭੈਣੋ, ਇਹ ਆਪਣੀਆਂ ਦਸਤਾਰਾਂ, ਆਪਣੇ ਕੇਸਾਂ ਦੀ ਸੰਭਾਲ ਕਰਕੇ ਚੱਲੀਏ। ਅੱਜ ਬੜਾ ਦੁੱਖ ਲੱਗਦਾ ਗੁਰਦੁਆਰਾ ਸਾਹਿਬ ਆਉਣ ਲੱਗਿਆ ਅਸੀਂ ਰੁਮਾਲ ਲੱਭਦੇ ਹਾਂ, ਮੇਰੀਆਂ ਭੈਣਾਂ ਪਲਕਾਂ ਲੱਭਦੀਆਂ ਨੇ ਆ ਕੇ, ਮਤਲਬ ਸਾਨੂੰ ਇਹ ਚੁੰਨੀ ਦਾ ਸਾਨੂੰ ਭਾਰ ਜਿਹਾ ਲੱਗਦਾ। ਘਰੋਂ ਤੁਰਨ ਲੱਗੇ ਸਾਨੂੰ ਇਸ ਗੱਲ ਦਾ ਪਤਾ ਨਹੀਂ ਗੁਰਦੁਆਰਾ ਸਾਹਿਬ ਚੱਲੇ ਅਸੀਂ ਚੁੰਨੀ ਆਪਣੀ ਘਰੋਂ ਲੈ ਕੇ ਜਾਈਏ, ਅਸੀਂ ਦੁਪੱਟਾ ਆਪਣੇ ਸਿਰ ਦੇ ਉੱਤੇ ਲੈ ਕੇ ਜਾਈਏ। ਨੌਜਵਾਨ ਵੀਰ ਵੀ ਸਾਡੇ ਆ ਕੇ ਇੱਥੇ ਪਲਕਾਂ ਲੱਭਦੇ ਨੇ, ਰੁਮਾਲ ਲੱਭਦੇ ਨੇ। ਨਾਮ ਸਿੰਘ ਨੇ, ਨਾਮ ਦੇ ਪਿੱਛੇ ਕੌਰ ਹੈ। ਮੇਰੀਆਂ ਭੈਣਾਂ ਵੀ ਜਿਹੜੀਆਂ ਨੇ ਉਹ ਇਹੀ ਕੰਮ ਕਰਦੀਆਂ ਨੇ, ਪਲਕਾਂ ਦਿੱਤੀਆਂ ਜਾਣ, ਸਾਨੂੰ ਰੁਮਾਲ ਦਿੱਤੇ ਜਾਣ। ਰੀਤ ਭੁੱਲ ਨਾ ਜਾਇਓ ਚੁੰਨੀਆਂ ਤੇ ਦਸਤਾਰਾਂ ਦੀ, ਨੰਗੇ ਸਿਰ ਨਹੀਂ ਚੰਗੀ ਲੱਗਦੀ ਧੀ ਸਰਦਾਰਾਂ ਦੀ। ਇਹ ਸਾਡਾ ਵਿਰਸਾ ਹੈ, ਇਹ ਸਾਡੇ ਅਰਦਾਸ ਦੇ ਬੋਲ ਨੇ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਹੀ, ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ, ਗੁਰੂ ਦੇ ਲੜ ਦੇ ਨਾਲ ਲੱਗੀਏ, ਗੁਰੂ ਦੀ ਬਾਣੀ ਨੂੰ ਸਮਰਪਿਤ ਹੋ ਕੇ ਜ਼ਿੰਦਗੀ ਨੂੰ ਜੀਏ। ਕੋਟਾਨ ਕੋਟ ਸਾਹਿਬਾਨ ਦਾ ਧੰਨਵਾਦ ਹੈ, ਸ਼ੁਕਰਾਨਾ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਗੁਰਦੇਵ ਦਾ। ਸ਼ਾਮ ਦੀ ਕਥਾ ਵਿਚਾਰ ਜਿਹੜੀ ਹੈ ਰੋਜ਼ਾਨਾ ਰਿਕਾਰਡ ਹੋ ਕੇ YouTube channel ਇੱਕੋ ਸ਼ਬਦ ਵਿਚਾਰ ਦੇ ਉੱਤੇ ਪੈਂਦੀ ਹੈ, ਆਪ ਜੀ ਉੱਥੋਂ ਵੀ ਸਰਵਣ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ।